ਬੱਚਾ ਛੋਟਾ ਹੈ ਚਾਹੇ ਵੱਡਾ ਹੈ, ਉਸ ਨੂੰ ਪੜ੍ਹਾਇਆ ਜਾਵੇ ਇਸ ਦੇਸ਼ ਦੇ ਵਿੱਚ ਜੇਕਰ ਉਹ ਰਹਿ ਰਿਹਾ ਹੈ, ਤਾਂ ਇਹ ਐਕਟ ਉਹਨਾਂ ਬੱਚਿਆਂ ਦੇ ਲਈ ਹੈ। ਪਰ ਇਸ ਐਕਟ ਦੇ ਤਹਿਤ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਦਾਲਤ ਦੇ ਵੱਲੋਂ ਵੀ ਜਿਹੜੀਆਂ ਹੁਕਮ ਆਏ ਕਿ ਲਾਗੂ ਕੀਤੇ ਜਾਣ, ਪਰ ਬਹੁਤ ਸਾਰੀਆਂ ਚੀਜ਼ਾਂ ਉਹ ਲੈਕ ਕਰ ਰਹੀਆਂ ਨੇ, ਉਹ ਚਾਹੇ ਉਹ ਸਟੇਟ ਪੱਧਰ ਤੇ ਹੋਵੇ, ਚਾਹੇ ਉਹ ਗਵਰਨਮੈਂਟ ਪੱਧਰ ਤੇ ਹੋਵੇ। ਤਾਂ ਉਹਨਾਂ ਦੇ ਵਿੱਚੋਂ ਇੱਕ ਚੀਜ਼ ਦਾ ਜ਼ਿਕਰ ਅੱਜ ਕੀਤਾ ਗਿਆ ਹੈ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਗਰੀਬ ਬੱਚਿਆਂ ਦੇ ਲਈ 25% ਰਾਖਵਾਂਕਰਨ ਸੀਗਾ, ਉਹ ਚੀਜ਼ਾਂ ਲਾਗੂ ਨਹੀਂ ਹੋ ਰਹੀਆਂ, ਹਾਲਾਂਕਿ ਹਾਈ ਕੋਰਟ ਦੇ ਵੱਲੋਂ ਵੀ ਉਸ ਦੇ ਹੁਕਮ ਹੋਏ ਸੀ। ਔਰ ਕੀ ਕੁਝ ਇਸ ਦੇ ਬਾਬਤ ਹੈਗਾ, ਬਰੀਫ ਦੇ ਵਿੱਚ ਜਾਣਾਂਗੇ। ਓਂਕਾਰਨਾਥ ਜੀ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਫੈਕਟ ਨਿਊਜ਼।
ਬਹੁਤ ਬਹੁਤ ਧੰਨਵਾਦ ਜੀ।
ਜੀ, ਸਭ ਤੋਂ ਪਹਿਲਾਂ ਮੈਂ ਇਹੀ ਕਹੂੰਗਾ ਕਿ ਇਹ ਜੋ ਮੈਂ ਗੱਲ ਸ਼ੁਰੂਆਤ ਦੇ ਵਿੱਚ ਕੀ, ਇਸ ਦੇ ਵਿੱਚ ਹੋਰ ਇਜ਼ਾਫਾ ਕਰੋ, ਇਹ ਚੀਜ਼ ਕੀ ਹੈ ਜੋ ਅੱਜ ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ? ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੈ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਰਾਖਵਾਂਕਰਨ ਹੈਗਾ ਗਰੀਬ ਬੱਚਿਆਂ ਦੇ ਲਈ, ਪਰ ਅੱਜ ਤੱਕ ਚੀਜ਼ਾਂ ਇਹ ਸਾਹਮਣੇ ਨਹੀਂ ਆਈਆਂ।
ਤੁਹਾਡੀ ਗੱਲ ਬਿਲਕੁਲ ਠੀਕ ਹੈ, ਲੋਕਾਂ ਨੂੰ ਪਤਾ ਨਹੀਂ ਹੈਗਾ, ਜਾਣਕਾਰੀ ਨਹੀਂ ਹੈਗੀ, ਕਿਉਂਕਿ ਜਾਣਕਾਰੀ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਇੱਕ ਇਹਨਾਂ ਦਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਹੈਗਾ, ਜਿਹਨਾਂ ਦੀ ਜ਼ਿੰਮੇਵਾਰੀ ਹੈ ਕਿ ਇਸ ਜਿਹੜਾ ਐਕਟ ਹੈਗਾ, ਜਿਹੜਾ ਇਹਦਾ ਫਾਇਦਾ ਹੈਗਾ, ਬੱਚਿਆਂ ਨੂੰ ਜਿਹੜਾ ਦਾਖਲਾ ਮਿਲਣਾ ਹੈ ਅਨਐਡਡ ਪ੍ਰਾਈਵੇਟ ਸਕੂਲਾਂ ਨੂੰ, ਉਹਦੀ ਜਾਣਕਾਰੀ ਦਿੰਦੇ, ਉਹਦੀ ਐਡ ਦਿੰਦੇ, ਅਖਬਾਰਾਂ ਵਿੱਚ ਦਿੰਦੇ। ਆਪਣੇ ਜਿਹੜੇ ਇਹਨਾਂ ਦੇ ਸਰਕਾਰੀ ਮਹਿਕਮਾ ਹੈਗਾ, ਐਜੂਕੇਸ਼ਨ ਮਹਿਕਮਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀਗੀ। ਇਹਦੇ ਵਿੱਚ ਮੈਂ ਬਰੀਫਲੀ ਦੱਸਣਾ ਚਾਹੁੰਦਾ ਕਿ ਜਿਹੜਾ ਐਕਟ ਹੈਗਾ 2009 ਦੇ ਵਿੱਚ ਬਣਿਆ ਸੀ, ਜਿਹਨੂੰ ਰਾਈਟ ਟੂ ਐਜੂਕੇਸ਼ਨ ਐਕਟ ਕਹਿੰਦੇ, Right to Free and Compulsory Education। ਉਹਦੇ ਮੁਤਾਬਕ ਜਿਹੜਾ 2009 ਦੇ ਵਿੱਚ ਬਣਿਆ ਸੀ, ਭਾਰਤ ਦੀ ਪਾਰਲੀਮੈਂਟ ਨੇ ਬਣਾਇਆ ਸੀਗਾ। ਭਾਰਤ ਦੀ ਪਾਰਲੀਮੈਂਟ ਦੇ ਮੁਤਾਬਕ ਜਿਹੜਾ ਸਾਡਾ ਮੁੱਖ ਜਿਹੜਾ ਉਦੇਸ਼ ਹੈਗਾ, ਜਿਹੜਾ ਸਾਡਾ ਵਿਸ਼ਾ ਹੈਗਾ, ਜਿਹੜਾ ਸਾਡਾ ਮਸਲਾ ਹੈਗਾ, ਜਿਸ ਦੇ ਲਈ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਹ ਹੈਗਾ ਕਿ 25% ਗਰੀਬ ਅਤੇ ਕਮਜ਼ੋਰ ਵਰਗ ਦੇ ਬੱਚਿਆਂ ਨੂੰ ਦਾਖਲੇ ਮਿਲਣੇ ਸੀਗੇ। ਉਹ 6 ਸਾਲ ਤੋਂ 14 ਸਾਲ ਦੇ ਬੱਚਿਆਂ ਨੂੰ ਔਰ ਪ੍ਰੀ ਨਰਸਰੀ ਤੋਂ ਲੈ ਕੇ 8ਵੀਂ ਕਲਾਸ ਦੇ ਵਿੱਚ ਬੱਚਿਆਂ ਨੂੰ ਇਹ ਦਾਖਲੇ ਮਿਲਣੇ ਸੀਗੇ। ਔਰ ਪਿਛਲੇ 15 ਸਾਲਾਂ ਤੋਂ ਪੰਜਾਬ ਦੇ ਵਿੱਚ ਇਹ ਕਾਨੂੰਨ ਲਾਗੂ ਨਹੀਂ ਹੋਇਆ ਔਰ ਬੱਚਿਆਂ ਨੂੰ, ਜਿਹਨੂੰ ਕਹਿੰਦੇ ਕਿ ਇੱਕ 75,000 ਬੱਚੇ ਨੂੰ ਦਾਖਲਾ ਮਿਲਣਾ ਸੀ ਹਰ ਸਾਲ, ਔਰ 15 ਸਾਲਾਂ ਦੇ ਵਿੱਚ 10 ਲੱਖ ਬੱਚਿਆਂ ਨੂੰ ਦਾਖਲਾ ਨਹੀਂ ਮਿਲ ਸਕਿਆ। ਉਹਦੀ ਵਜ੍ਹਾ ਕੀ ਸੀਗੀ ਕਿ ਇਹਨਾਂ ਨੇ ਇੱਕ ਰੂਲ ਬਣਾ ਦਿੱਤਾ 7.4 of the Punjab Right to Education Rules 2011। ਉਹ ਰੂਲ ਦੇ ਮੁਤਾਬਕ ਇਹਨਾਂ ਨੇ ਦੱਸਤਾ ਵੀ ਜਿਹੜੇ ਪਹਿਲਾਂ ਤਾਂ ਬੱਚੇ ਪ੍ਰਾਈਵੇਟ ਸਕੂਲਾਂ ਵਿੱਚ ਜਾਣ। ਕੇਂਦਰ ਦਾ ਸਰਕਾਰ ਸਕੂਲ ਕਹਿੰਦਾ ਵੀ ਪ੍ਰਾਈਵੇਟ ਸਕੂਲਾਂ 'ਚ ਦਾਖਲਾ ਮਿਲਣਾ, ਲੇਕਿਨ ਪੰਜਾਬ ਦੀ ਸਰਕਾਰ, ਉਸ ਵੇਲੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਪੰਜਾਬ ਦੇ, ਪ੍ਰਕਾਸ਼ ਸਿੰਘ ਬਾਦਲ ਜੀ, ਉਹਨਾਂ ਨੇ ਰੂਲ ਬਣਾ ਦਿੱਤਾ ਵੀ ਪਹਿਲਾਂ ਸਰਕਾਰੀ ਸਕੂਲ ਦੇ ਵਿੱਚ ਜਾਓ ਤੇ ਜੇ ਉੱਥੇ ਸੀਟ ਨਹੀਂ ਹੈਗੀ ਤਾਂ ਫਿਰ ਐਨਓਸੀ ਲੈ ਕੇ ਪ੍ਰਾਈਵੇਟ ਸਕੂਲਾਂ ਵਿੱਚ ਜਾਓ। ਇਹਨਾਂ ਦਾ ਰੂਲ ਹੀ ਗਲਤ ਬਣਾਇਆ ਸੀਗਾ, ਕੰਪੀਟੈਂਟ ਨਹੀਂ ਸੀ ਪੰਜਾਬ ਸਰਕਾਰ ਬਣਾਉਣ ਨੂੰ, ਲੇਕਿਨ ਇਹਨਾਂ ਨੇ ਰੂਲ ਬਣਾ ਦਿੱਤਾ, ਜਿਸ ਕਰਕੇ ਗਲਤ ਰੂਲ ਬਣਾਉਣ ਕਰਕੇ ਪੰਜਾਬ ਦੇ ਵਿੱਚ ਜਿਹੜੇ ਅਨਏਡਡ ਪ੍ਰਾਈਵੇਟ ਸਕੂਲ ਹੈ, ਨਿੱਜੀ ਸਕੂਲ ਹੈ, ਉਹਨਾਂ ਦੇ ਵਿੱਚ ਦਾਖਲਾ ਨਹੀਂ ਮਿਲ ਸਕਿਆ। ਔਰ 100 ਦੇ ਵਿੱਚੋਂ ਹੁਣ 25% ਦਾਖਲੇ ਮਿਲਣੇ ਆ, ਦਾਖਲੇ ਨਹੀਂ ਮਿਲੇ। ਕਿਉਂ ਨਹੀਂ ਮਿਲੇ? ਇਸ ਕਰਕੇ ਕਿਉਂਕਿ ਰੂਲ ਬਣਾ ਦਿੱਤਾ। ਬਾਕੀ ਪੂਰੇ ਜਿੰਨੇ ਵੀ ਇੰਡੀਆ ਦੇ ਰਾਜ ਹੈਗੇ, ਉਹਦੇ ਵਿੱਚ ਕਾਨੂੰਨ ਲਾਗੂ ਹੋ ਗਿਆ, ਸਿਰਫ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਇਆ। ਇਹ ਜਿਹੜੀਆਂ ਵੀ ਸਰਕਾਰਾਂ ਸੀ, ਚਾਹੇ ਉਹ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਸੀਗੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਆ ਗਈ।
ਅਸੀਂ ਬਹੁਤ ਸਾਰੀਆਂ ਚਿੱਠੀਆਂ ਲਿਖੀਆਂ, ਅਪੀਲਾਂ ਕੀਤੀਆਂ, ਦਰਖਾਸਤਾਂ ਦਿੱਤੀਆਂ, ਮੈਮੋਰੰਡਮ ਦਿੱਤੇ, ਧਰਨੇ ਦਿੱਤੇ, ਮੀਡੀਆ ਦੇ ਵਿੱਚ ਵੀ ਬਹੁਤ ਆਇਆ, ਲੇਕਿਨ ਪੰਜਾਬ ਸਰਕਾਰ ਨੇ ਕਿਸੇ ਦੀ ਵੀ ਗੱਲ ਨਹੀਂ ਸੁਣੀ, ਕੋਈ ਇਹਨਾਂ ਨੇ ਪਰਵਾਹ ਨਹੀਂ ਕੀਤੀ। ਤੇ ਅਲਟੀਮੇਟਲੀ ਜਿਹਨੂੰ ਕਹਿੰਦੇ ਕਿ ਅਸੀਂ ਇਹ ਸਾਰਾ ਕੁਝ ਦੇਖ ਕੇ ਇੱਕ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਨਿਆਂਪਾਲਿਕਾ ਹੈਗੀ, ਜੁਡੀਸ਼ਰੀ ਹੈਗੀ, ਉਹਦਾ ਆਪਣਾ ਇੱਕ ਮਹੱਤਵਪੂਰਨ ਰੋਲ ਹੁੰਦਾ, ਤੇ ਸਾਨੂੰ ਉਮੀਦ ਸੀਗੀ ਕਿ ਅਸੀਂ ਹਾਈ ਕੋਰਟ ਦੇ ਵਿੱਚ ਕੇਸ ਕਰੀਏ, ਕਿਉਂਕਿ 15 ਸਾਲ ਦੀ ਜਿਹੜੇ ਬੱਚਿਆਂ ਦੇ ਨਾਲ ਪੜ੍ਹਾਈ ਦੇ ਨਾਲ ਧੱਕਾ ਹੁੰਦਾ ਸੀਗਾ, ਉਹਦੇ ਕਰਕੇ ਅਸੀਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਕੀਤਾ। ਕੇਸ ਦਾਇਰ ਕੀਤਾ ਜਨਵਰੀ 2024 ਦੇ ਵਿੱਚ, ਤੇ ਮਾਨਯੋਗ ਹਾਈ ਕੋਰਟ ਨੇ ਸਾਡਾ ਕੇਸ ਨੂੰ ਦੇਖਦੇ ਹੋਏ, ਸਾਡੀ ਸੁਣਵਾਈ ਕਰਦੇ ਹੋਏ, ਸਾਡੀਆਂ ਸਮੱਸਿਆਵਾਂ ਦੇਖਦੇ ਹੋਏ, ਬੱਚਿਆਂ ਦੀਆਂ ਸਮੱਸਿਆਵਾਂ ਦੇਖਦੇ ਹੋਏ ਔਰ ਕਾਨੂੰਨ ਜੋ ਪਾਰਲੀਮੈਂਟ ਨੇ ਬਣਾਇਆ ਸੀਗਾ ਉਹਨੂੰ ਦੇਖਦੇ ਹੋਏ ਇਹ ਫੈਸਲਾ ਕੀਤਾ ਕਿ ਜਿਹੜਾ ਇਹਨਾਂ ਦਾ ਰੂਲ 7.4 ਹੈ, ਉਹ ਗਲਤ ਹੈਗਾ, ਉਹਨੂੰ ਰੱਦ ਕਰ ਦਿੱਤਾ। ਤੇ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ ਫਿਰ ਪੰਜਾਬ ਸਰਕਾਰ ਨੇ 20 ਮਾਰਚ 2025 ਨੂੰ ਇਹਨੂੰ ਵਿਡਰਾ ਵੀ ਕਰ ਲਿਆ ਹੈਗਾ ਤੇ 19 ਫਰਵਰੀ 2025 ਨੂੰ ਹਾਈ ਕੋਰਟ ਦੇ ਹੁਕਮ ਆ ਗਏ ਕਿ ਇਹਨੂੰ ਰੱਦ ਕੀਤਾ ਜਾਂਦਾ, ਤੇ ਨਾਲ ਹੀ ਉਹਨਾਂ ਨੇ ਆਦੇਸ਼ ਦਿੱਤੇ, ਫੈਸਲਾ ਕੀਤਾ ਕਿ ਤੁਸੀਂ 25% ਜਿਹੜੇ ਗਰੀਬ ਬੱਚੇ ਹੈਗੇ ਆ, ਉਹਨਾਂ ਦਾ ਦਾਖਲਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਰੋ। ਲੇਕਿਨ 2 ਮਹੀਨੇ ਹੋ ਚੁੱਕੇ ਨੇ, ਲੇਕਿਨ ਜ਼ਮੀਨੀ ਪੱਧਰ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਸਕੂਲਾਂ ਦੇ ਵਿੱਚ, ਪੰਜਾਬ ਦੇ ਵਿੱਚ ਦਾਖਲੇ ਬੱਚਿਆਂ ਦੇ ਨਹੀਂ ਹੋ ਰਹੇ। ਨਾ ਪ੍ਰਾਈਵੇਟ ਸਕੂਲ ਦਾਖਲ ਕਰ ਰਹੇ ਨੇ, ਨਾ ਹੀ ਇਹਨਾਂ ਦੇ ਜਿਹੜੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਆ ਉਹ ਐਕਟਿਵ ਨੇ, ਨਾ ਹੀ ਉਹ ਕੋਈ ਸਰਗਰਮੀ ਦਿਖਾ ਰਹੇ ਨੇ। ਉਹ ਇਸ ਐਕਟ ਨੂੰ, ਇਸ ਹੁਕਮ ਨੂੰ ਲਾਗੂ ਕਰਨ ਦੇ ਲਈ ਯਤਨ ਨਹੀਂ ਕਰ ਰਹੇ। ਲੋਕ ਬੜੇ ਪਰੇਸ਼ਾਨ ਨੇ, ਬੱਚੇ ਬੜੇ ਪਰੇਸ਼ਾਨ ਨੇ ਕਿ ਪਾਰਲੀਮੈਂਟ ਦਾ ਤਾਂ ਕਾਨੂੰਨ ਤਾਂ ਲਾਗੂ ਨਹੀਂ ਕੀਤਾ, ਹੁਣ ਹਾਈ ਕੋਰਟ ਦੇ ਹੁਕਮਾਂ ਨੂੰ ਲਾਗੂ ਕਰਨਾ ਬਣਦਾ ਹੈ।
ਇੱਕ ਚੀਜ਼ ਮੈਂ ਪੁੱਛਣਾ ਚਾਹੂੰਗਾ, ਜੇ 25% ਜਿਹੜੇ ਬੱਚਿਆਂ ਨੂੰ ਜਿਹੜਾ ਉਹ ਦਾਖਲ ਕੀਤਾ ਜਾਵੇਗਾ ਪ੍ਰਾਈਵੇਟ ਸਕੂਲਾਂ 'ਚ, ਉਹਦਾ ਖਰਚਾ ਕੌਣ, ਸਰਕਾਰ ਦੇ ਵੱਲੋਂ ਹੋਏਗਾ?
ਹਾਂ, ਇਹਦਾ ਮੈਂ ਦੱਸਣਾ ਚਾਹੁੰਦਾ ਕਿ ਸੈਕਸ਼ਨ ਇਹਦਾ 12(2) ਜਿਹੜਾ ਹੈਗਾ ਆ ਰਾਈਟ ਟੂ ਐਜੂਕੇਸ਼ਨ ਐਕਟ ਦਾ 2009 ਦਾ, ਉਹਦੇ ਮੁਤਾਬਕ ਜਿੰਨਾ ਵੀ ਪਰ ਚਾਈਲਡ ਐਕਸਪੈਂਡੀਚਰ ਹੈਗਾ ਆ, ਉਹ ਜਿੰਨਾ ਖਰਚਾ ਸਰਕਾਰ ਦੇ ਸਰਕਾਰੀ ਸਕੂਲਾਂ ਦੇ ਵਿੱਚ ਹੋਣਾ ਆ, ਉਨਾ ਹੀ ਖਰਚਾ ਸਰਕਾਰ ਨੇ ਪ੍ਰਾਈਵੇਟ ਸਕੂਲਾਂ ਨੂੰ ਉਹਨਾਂ ਬੱਚਿਆਂ ਦੀ ਫੀਸ ਦੇ ਰੂਪ ਦੇ ਵਿੱਚ ਦੇਣਾ ਆ, ਜਿੰਨੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਨਗੇ। ਬੱਚਿਆਂ ਨੇ ਕੋਈ ਫੀਸ ਨਹੀਂ ਦੇਣੀ, ਬੱਚਿਆਂ ਦਾ ਕੋਈ ਖਰਚਾ ਨਹੀਂ ਆਏਗਾ, ਮਾਪਿਆਂ ਦਾ ਕੋਈ ਖਰਚਾ ਨਹੀਂ ਆਏਗਾ। ਇਹਦਾ ਜਿੰਨਾ ਵੀ ਸਾਰਾ ਖਰਚਾ ਹੈਗਾ, ਉਹ ਪੰਜਾਬ ਸਰਕਾਰ ਨੇ ਪ੍ਰਾਈਵੇਟ ਸਕੂਲਾਂ ਨੂੰ ਦੇਣਾ ਹੈਗਾ ਆ। ਪ੍ਰਾਈਵੇਟ ਸਕੂਲਾਂ ਵਿੱਚ ਜਿੰਨੇ ਦਾਖਲ ਹੋਣਗੇ, ਉਹਨੂੰ ਉਸ ਜਿਹੜਾ ਫਾਰਮੂਲਾ ਬਣਿਆ ਉਹਦੇ ਮੁਤਾਬਕ ਮਲਟੀਪਲਾਈ ਕਰਕੇ।
ਇਹਦੇ ਵਿੱਚ ਬੋਰਡ ਦਾ ਵੀ ਹੋਏਗਾ ਕਿ ਪੰਜਾਬ ਬੋਰਡ 'ਚ ਹੋ ਸਕਦਾ ਜਾਂ ਕਿਸੇ ਵੀ ਬੋਰਡ 'ਚ ਜਾ ਸਕਦੇ ਜੇ ਪ੍ਰਾਈਵੇਟ 'ਚ ਜਾਣਾ ਬੱਚਿਆਂ ਨੇ? ਕਿਵੇਂ ਹੋਏਗਾ ਵੀ ਐਂ ਤਾਂ ਫਿਰ ਹਰੇਕ ਬੱਚੇ ਕਹੇਗਾ ਮੈਂ ਪ੍ਰਾਈਵੇਟ 'ਚ ਜਾਣਾ, ਕਿ ਮੈਰਿਟ ਦੇ ਹਿਸਾਬ ਦੇ ਨਾਲ ਐਡਮਿਸ਼ਨ
ਇਹ 25% ਬੱਚਿਆਂ ਦਾ ਦਾਖਲਾ ਹੋਣਾ ਜੀ, 25% ਘੱਟੋ ਘੱਟ ਜਿਹੜਾ ਕਾਨੂੰਨ ਪਾਰਲੀਮੈਂਟ ਨੇ ਬਣਾਇਆ। ਉਹ ਅਗਰ 25% ਤੋਂ ਵੱਧ ਹੁੰਦੇ, 30 ਹੁੰਦੇ, 30% ਹੈ ਜਾਂ 35% ਹੈ, 40% ਹੈ, ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਔਰ ਦਿੱਲੀ ਸਰਕਾਰ ਦੇ ਵਿੱਚ ਹੈਗਾ, ਉਹ ਇਹ ਹੈਗਾ ਕਿ ਅਗਰ ਜ਼ਿਆਦਾ ਹੁੰਦੇ ਤੇ ਡਰਾ ਆਫ ਲੋਟ ਜਿਹਨੂੰ ਕਹਿੰਦੇ ਆ, ਲਾਟਰੀ ਰਾਹੀਂ ਉਹਨਾਂ ਦੀ ਸਿਲੈਕਸ਼ਨ ਕੀਤੀ ਜਾਏਗੀ ਤੇ ਉਹਨਾਂ ਬੱਚਿਆਂ ਦੀ ਜਿਹੜੀ ਐਡਮਿਸ਼ਨ ਹੈ, ਉਹ ਫਿਰ ਉਹਨਾਂ ਦੀ ਹੋਏਗੀ ਤੇ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾਣਗੇ। ਉਹਦੇ ਵਿੱਚ ਚਾਹੇ ਉਹ CBSE ਦਾ ਸਕੂਲ ਹੋਵੇ, ਚਾਹੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਹੋਵੇ, ਚਾਹੇ ICSE ਦਾ ਹੋਵੇ, ਕਿਉਂਕਿ ਪੰਜਾਬ ਦੇ ਜਿਹੜੇ ਸਕੂਲ ਹੈ ਪ੍ਰਾਈਵੇਟ ਹੈ, ਜ਼ਿਆਦਾਤਰ ਕਰਕੇ ਉਹ CBSE ਦੇ ਨਾਲ ਉਹਨਾਂ ਦੀ ਅਫੀਲੀਏਸ਼ਨ ਹੈਗੀ ਆ। ਕਈ ਸਕੂਲਾਂ ਦੀ ਜਿਹੜੀ ਅਫੀਲੀਏਸ਼ਨ ਹੈਗੀ ਆ, ਉਹ ICSE ਨਾਲ ਹੈ ਔਰ ਕੁਝ ਸਕੂਲਾਂ ਦੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਨਾਲ ਹੈਗੀ। ਉਹ ਕਿਸੇ ਵੀ ਸਕੂਲ 'ਚ ਜਾ ਸਕਦੇ ਆ, ਜਿਸ ਵੀ ਸਕੂਲ ਦੀ ਅਫੀਲੀਏਸ਼ਨ ਹੋਏਗੀ, ਉਹਦੇ ਵਿੱਚ ਉਹਨਾਂ ਨੂੰ ਦਾਖਲਾ ਮਿਲ ਜਾਏਗਾ।
ਜੀ, ਇੱਕ ਸਵਾਲ ਪੁੱਛਣਾ, ਜਿਵੇਂ ਜੇ ਸਰਕਾਰ ਦਾ ਪੱਖ ਕਹੀਏ ਤਾਂ ਇਸ ਦੇ ਵਿੱਚ ਇਹ ਵੀ ਕਹਿ ਸਕਦੀ ਕਿ ਸਾਡੇ ਸਕੂਲ ਆਪਦੇ ਹੀ ਬਹੁਤ ਵਧੀਆ ਨੇ, ਜਿਵੇਂ ਉਹ ਸਕੂਲ ਆਫ ਐਮੀਨੈਂਸ ਦੀ ਗੱਲ ਕਰਦੇ ਆ, ਉਹ ਕਹਿੰਦੇ ਅਸੀਂ ਤਾਂ ਪ੍ਰਾਈਵੇਟ ਤੋਂ ਵੀ ਵਧੀਆ ਬਣਾਇਆ। ਫਿਰ ਉਹ ਫਿਰ ਕਿਉਂ ਉਹਦਾ ਇਹੀ ਕਹਿਣਗੇ, ਕਿਉਂ ਜਾਣਾ ਪ੍ਰਾਈਵੇਟ 'ਚ, ਸਰਕਾਰੀ 'ਚ ਹੀ ਰਹੋ।
ਉਹ ਤਾਂ ਗੱਲ ਖਤਮ ਹੋ ਗਈ। ਉਹ ਜਿਹੜੀ ਪਹਿਲਾਂ ਇਹਨਾਂ ਨੇ 15 ਸਾਲ ਇਹੀ ਰੱਟ ਲਾਈ ਰੱਖੀ ਵੀ ਸਾਡੇ ਬਹੁਤ ਸਕੂਲ ਵਧੀਆ ਆ। ਸਾਡਾ ਤੇ ਜਿਹੜਾ ਕਾਨੂੰਨ ਦਾ ਸਕੋਪ ਹੀ ਹੈਗਾ ਕਿ ਪ੍ਰਾਈਵੇਟ ਅਨਏਡਡ ਸਕੂਲਾਂ ਵਿੱਚ ਐਡਮਿਸ਼ਨ ਮਿਲਣਾ 25%। ਤੋਂ ਸਰਕਾਰੀ ਸਕੂਲਾਂ ਦਾ ਹੁਣ ਇਸ ਵੇਲੇ ਇਹ ਸਵਾਲ ਪੈਦਾ ਨਹੀਂ ਹੁੰਦਾ, ਕਿਉਂਕਿ ਇਹਨਾਂ ਦੇ ਜਿਹੜੇ 25% ਬੱਚਿਆਂ ਦਾ ਦਾਖਲਾ ਪ੍ਰਾਈਵੇਟ ਸਕੂਲਾਂ ਵਿੱਚ ਹੋਣਾ ਆ। ਤੋ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਸੰਵਿਧਾਨਕ ਜ਼ਿੰਮੇਵਾਰੀ ਹੈ, ਕਾਨੂੰਨੀ ਜ਼ਿੰਮੇਵਾਰੀ ਆ। ਉਹ 25% ਬੱਚਿਆਂ ਨੂੰ, ਜਿਹਨਾਂ ਮੈਂ ਜਿਵੇਂ ਕਿ ਮੈਂ ਜ਼ਿਕਰ ਕੀਤਾ, 75,000 ਬੱਚਾ ਹਰ ਸਾਲ, 75,000 ਦੇ ਕਰੀਬ ਇਹ ਇਹਨਾਂ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਾਖਲਾ ਦੇਣਾ, ਇਹਨਾਂ ਦੀ ਕਾਨੂੰਨੀ ਜ਼ਿੰਮੇਵਾਰੀ ਹੈ, ਸੰਵਿਧਾਨਕ ਜ਼ਿੰਮੇਵਾਰੀ ਆ। ਹਾਈ ਕੋਰਟ ਤੇ ਤਾਂ ਹੁਣ ਤਾਂ ਹੁਕਮ ਵੀ ਆ ਗਏ ਨੇ ਤੇ
ਜੀ, ਇੱਕ ਆਖਰੀ ਸਵਾਲ ਪੁੱਛੂੰਗਾ। ਇਹਦੇ 'ਚ ਬੱਚੇ ਆਪ ਵੀ ਅਪਰੋਚ ਕਰ ਸਕਦੇ ਆ ਜਾਂ ਸਕੂਲ ਦੇ ਵੱਲੋਂ ਜਾਂ ਸਰਕਾਰ ਦੇ ਵੱਲੋਂ ਹੀ ਉਹ ਐਡਮਿਸ਼ਨ ਦੇ ਲਈ ਜਿਹੜੀ ਉਹ ਪਹਿਲ ਕਦਮੀ ਕੀਤੀ ਜਾਵੇ, ਜਾਂ ਬੱਚੇ ਆਪ ਵੀ ਜਾ ਕੇ ਕੋਈ ਫਾਰਮ ਭਰਨਾ ਹੋਵੇ ਜਾਂ ਇੱਦਾਂ ਕੁਛ?
ਮੈਂ ਤੁਹਾਨੂੰ ਇਹੀ ਜ਼ਿਕਰ ਕੀਤਾ ਹੈਗਾ, ਪਹਿਲਾਂ ਵੀ ਮੈਂ ਦੱਸਿਆ ਹੈਗਾ ਕਿ ਸਰਕਾਰ ਨੂੰ ਚਾਹੀਦਾ ਸੀਗਾ ਕਿ ਇਹਨਾਂ ਦੀ ਐਪਲੀਕੇਸ਼ਨ ਫਾਰਮ ਬਣਾਵੇ, ਕਿਹੜੇ ਦਸਤਾਵੇਜ਼ ਲੱਗਣੇ ਆ ਉਹ ਦੱਸੇ, ਇਨਕਮ ਦਾ ਸਰਟੀਫਿਕੇਟ ਲੱਗਣਾ ਹੈਗਾ ਜਾਂ ਆਧਾਰ ਕਾਰਡ ਲੱਗਣਾ, ਜਨਮ ਮਿਤੀ ਦਾ ਸਰਟੀਫਿਕੇਟ ਲੱਗਣਾ, ਫਿਰ ਉਹਦੇ ਵਿੱਚ ਜਿਹੜੇ ਬੱਚਿਆਂ ਦੀ ਜਿਹੜੀ ਫੀਸ ਹੈ ਉਹ ਕਿੰਨੀ ਹੋਏਗੀ। ਸਰਕਾਰੀ ਜਿਹੜੇ ਪ੍ਰਾਈਵੇਟ ਸਕੂਲ ਹੈ, ਉਹਨਾਂ ਨੂੰ ਪੈਸਾ ਤਾਂ ਮਿਲਣਾ ਚਾਹੀਦਾ ਨਾ। ਤਾਂ ਪ੍ਰਾਈਵੇਟ ਸਕੂਲ ਇਹ ਕਹਿ ਰਹੇ ਵੀ ਸਾਨੂੰ ਹਦਾਇਤਾਂ ਨਹੀਂ ਮਿਲੀਆਂ, ਸਾਨੂੰ ਕਿੰਨੇ ਪੈਸੇ ਮਿਲਣੇ ਆ, ਕਦੋਂ ਦੇਣੇ ਆ, ਉਹਦੇ ਬਾਰੇ ਹਦਾਇਤਾਂ ਨਹੀਂ ਮਿਲੀਆਂ। ਡਿਸਟ੍ਰਿਕਟ ਮੈਨੇਜਮੈਂਟ ਕਮੇਟੀ ਆ, ਸਕੂਲ ਐਡਮਿਸ਼ਨ ਕਮੇਟੀ ਆ, ਫਿਰ ਜਿਹੜੀ ਮੋਨੀਟਰਿੰਗ ਕਮੇਟੀ ਆ, ਡਿਸਟ੍ਰਿਕਟ ਮੋਨੀਟਰਿੰਗ ਕਮੇਟੀ ਆ, ਨੋਡਲ ਅਧਿਕਾਰੀ ਹੈ ਪੰਜਾਬ ਦਾ, ਉਹ ਇਹਨਾਂ ਨੇ ਨਿਯੁਕਤ ਨਹੀਂ ਕੀਤਾ। ਸਾਡੀ ਇਹਦੇ ਸੰਬੰਧ ਦੇ ਵਿੱਚ DPI Punjab ਦੇ ਨਾਲ, ਜਿਹੜੇ ਪ੍ਰਾਇਮਰੀ ਐਜੂਕੇਸ਼ਨ ਵਾਲੇ ਮੋਹਾਲੀ ਹੈ, ਮੈਡਮ ਹਰਕੀਰਤ ਕੌਰ ਦੇ ਨਾਲ ਮੀਟਿੰਗ 16 ਮਾਰਚ ਨੂੰ ਹੋਈ ਸੀ। ਅਸੀਂ ਕਿਹਾ ਵੀ ਤੁਸੀਂ ਤੇ ਹਦਾਇਤਾਂ ਜਾਰੀ ਨਹੀਂ ਕੀਤੀਆਂ, ਜਿਹੜੇ ਪ੍ਰਾਈਵੇਟ ਸਕੂਲ ਹੈ ਉਹ ਵੇਟ ਕਰ ਰਹੇ ਆ, ਇੰਤਜ਼ਾਰ ਕਰ ਰਹੇ ਵੀ ਸਾਨੂੰ ਤਾਂ ਹਦਾਇਤਾਂ ਜਾਰੀ ਨਹੀਂ ਕੀਤੀਆਂ। ਉਹ ਫਿਰ ਸਾਨੂੰ ਜਿਹੜਾ ਧਰਨਾ ਲਾਉਣਾ ਪਿਆ ਧੂਰੀ ਵਿਖੇ, ਸੰਗਰੂਰ ਵਿਖੇ, ਉਹਦੇ ਨਾਲ ਫਿਰ ਸਾਨੂੰ ਇੱਕ ਮੀਟਿੰਗ ਮਿਲੀ। ਉਹ ਕਹਿੰਦੇ ਅਸੀਂ ਜਲਦੀ ਤੋਂ ਜਲਦੀ ਇਹਦੀ ਹਦਾਇਤਾਂ ਜਾਰੀ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਵੀ ਹਦਾਇਤਾਂ ਜਾਰੀ ਹੋਣਗੀਆਂ ਔਰ ਬੱਚਿਆਂ ਦਾ ਜਿਹੜਾ ਐਡਮਿਸ਼ਨ ਹੈ ਸਕੂਲਾਂ ਦੇ ਵਿੱਚ ਜਲਦੀ ਤੋਂ ਜਲਦੀ ਹੋਏਗਾ, ਅਸੀਂ ਉਮੀਦ ਕਰਦੇ ਹਾਂ। ਔਰ ਅਸੀਂ ਤੁਹਾਨੂੰ ਮੀਡੀਆ ਦੇ ਰਾਹੀਂ, ਮਿੱਤਰਾਂ ਰਾਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਕਿ ਸਰਕਾਰ ਤੱਕ ਸਾਡਾ ਸੁਨੇਹਾ ਪਹੁੰਚਾਇਆ ਜਾਵੇ ਤੇ ਲੋਕਾਂ ਨੂੰ ਵੀ ਇਹਦੇ ਬਾਰੇ, ਐਕਟ ਬਾਰੇ ਜਾਗਰੂਕ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।
ਜੀ।